ਯੋਗਰਾਜ ਸਿੰਘ ਸੁਪੁੱਤਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਫਤਿਹ ਸਾਰੇ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਪਿਤਾ ਜੀਓ, ਆਪ ਜੀਆਂ ਦੇ ਚਰਨਾਂ ਵਿੱਚ ਕੋਟੀ ਕੋਟ ਪ੍ਰਣਾਮ, ਕੋਟੀ ਕੋਟ ਪ੍ਰਣਾਮ ਮਹਾਰਾਜ ਜੀ। ਤਲਵੰਡੀ ਚੌਧਰੀਆਂ, ਡਿਸਟ੍ਰਿਕਟ ਕਪੂਰਥਲਾ, ਅਠਾਰਾਂ ਜੁਲਾਈ ਨੂੰ ਇੱਥੇ ਛਿੰਝ ਮੇਲਾ ਹੋ ਰਿਹਾ ਬਹੁਤ ਵੱਡਾ। ਕੁਸ਼ਤੀਆਂ ਕਰਾਈਆਂ ਜਾ ਰਹੀਆਂ, ਦੇਸੀ ਖੇਡਾਂ ਆਪਣੇ ਪਿੰਡ ਦੀਆਂ ਜਿਹੜੀਆਂ ਪੁਰਾਣੀਆਂ ਸੀ, ਜੋ ਪ੍ਰਥਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਸ਼ੁਰੂ ਕੀਤੀ ਸੀ। ਔਰ ਮੈਨੂੰ ਬੜੀ ਖੁਸ਼ੀ ਹੈ ਕਿ ਸਾਰੇ ਪੰਜਾਬ ਦੇ ਲੋਕ ਹੁੰਮ ਹੁਮਾ ਕੇ ਖੇਡਾਂ ਕਰਾ ਰਹੇ ਨੇ। ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ। ਔਰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਸਾਰੇ ਪੰਜਾਬ ਵਾਸੀਆਂ ਨੂੰ, ਸਾਰੇ ਧਰਮ ਦੇ ਵਾਸੀਆਂ ਨੂੰ, ਸਾਰੇ ਵਰਗ ਦੇ ਵਾਸੀਆਂ ਨੂੰ, ਤੁਸੀਂ ਸਾਰੇ ਪੰਜਾਬ ਦੀ ਸ਼ਾਨ ਹੋ। ਹੁੰਮ ਹੁਮਾ ਕੇ ਇਹ ਖੇਡਾਂ ਤੇ ਜ਼ਰੂਰ ਪਹੁੰਚਿਆ ਕਰੋ। ਮੈਨੂੰ ਉਮੀਦ ਹੈ ਤੁਸੀਂ ਸਾਰੇ ਆਓਗੇ, ਇੱਕ ਦੂਜੇ ਨਾਲ ਹੱਥ ਵਟਾਓਗੇ ਤੇ ਆਪਾਂ ਪੰਜਾਬ ਨੂੰ ਇੱਕ ਵਾਰੀ ਫੇਰ ਖੁਸ਼ਹਾਲ ਬਣਾ ਸਕਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯੋਗਰਾਜ ਸਿੰਘ ਸੁਪੁੱਤਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਫਤਿਹ ਸਾਰੇ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਪਿਤਾ ਜੀਓ, ਆਪ ਜੀਆਂ ਦੇ ਚਰਨਾਂ ਵਿੱਚ ਕੋਟੀ ਕੋਟ ਪ੍ਰਣਾਮ, ਕੋਟੀ ਕੋਟ ਪ੍ਰਣਾਮ ਮਹਾਰਾਜ ਜੀ। ਤਲਵੰਡੀ ਚੌਧਰੀਆਂ, ਡਿਸਟ੍ਰਿਕਟ ਕਪੂਰਥਲਾ, ਅਠਾਰਾਂ ਜੁਲਾਈ ਨੂੰ ਇੱਥੇ ਛਿੰਝ ਮੇਲਾ ਹੋ ਰਿਹਾ ਬਹੁਤ ਵੱਡਾ। ਕੁਸ਼ਤੀਆਂ ਕਰਾਈਆਂ ਜਾ ਰਹੀਆਂ, ਦੇਸੀ ਖੇਡਾਂ ਆਪਣੇ ਪਿੰਡ ਦੀਆਂ ਜਿਹੜੀਆਂ ਪੁਰਾਣੀਆਂ ਸੀ, ਜੋ ਪ੍ਰਥਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਸ਼ੁਰੂ ਕੀਤੀ ਸੀ। ਔਰ ਮੈਨੂੰ ਬੜੀ ਖੁਸ਼ੀ ਹੈ ਕਿ ਸਾਰੇ ਪੰਜਾਬ ਦੇ ਲੋਕ ਹੁੰਮ ਹੁਮਾ ਕੇ ਖੇਡਾਂ ਕਰਾ ਰਹੇ ਨੇ। ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ। ਔਰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਸਾਰੇ ਪੰਜਾਬ ਵਾਸੀਆਂ ਨੂੰ, ਸਾਰੇ ਧਰਮ ਦੇ ਵਾਸੀਆਂ ਨੂੰ, ਸਾਰੇ ਵਰਗ ਦੇ ਵਾਸੀਆਂ ਨੂੰ, ਤੁਸੀਂ ਸਾਰੇ ਪੰਜਾਬ ਦੀ ਸ਼ਾਨ ਹੋ। ਹੁੰਮ ਹੁਮਾ ਕੇ ਇਹ ਖੇਡਾਂ ਤੇ ਜ਼ਰੂਰ ਪਹੁੰਚਿਆ ਕਰੋ। ਮੈਨੂੰ ਉਮੀਦ ਹੈ ਤੁਸੀਂ ਸਾਰੇ ਆਓਗੇ, ਇੱਕ ਦੂਜੇ ਨਾਲ ਹੱਥ ਵਟਾਓਗੇ ਤੇ ਆਪਾਂ ਪੰਜਾਬ ਨੂੰ ਇੱਕ ਵਾਰੀ ਫੇਰ ਖੁਸ਼ਹਾਲ ਬਣਾ ਸਕਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।